ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਚੰਗੀ ਕੁਆਲਿਟੀ ਦੀਆਂ ਸੇਲ ਪਰਚੇਜ਼ ਵਾਸਤੇ ਬਹੁਤ ਜ਼ਿਆਦੀਆਂ ਚੰਗੀ ਕੁਆਲਿਟੀ ਦੀਆਂ ਲਿਆਏ ਆ।
ਤੋਕੜਾਂ ਝੋਟੀਆਂ
ਦੋ ਤੋਕੜਾਂ ਲਿਆਏ ਆਪਾਂ ਤੇ ਅੱਜ ਇੱਕ ਗੱਬਣ ਝੋਟੀ ਛੋਟੇ ਰੇਟ ਕਰਦੇ ਆ। ਅੱਜ ਲੱਖੋਂ ਸਾਰੇ ਥਾਂ ਹੀ ਕਰ ਦੇਣੇ ਆ ਤੇ ਅੱਜ ਸੇਲ ਹੀ ਕਰਨੀ ਆ। ਸਤਿ ਸ਼੍ਰੀ ਅਕਾਲ Batth ਸਾਹਿਬ ਜੀ, ਹੋਰ ਸੁਣਾਓ?
ਇਹ ਦੱਸਾਂ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਕਿਰਪਾ ਚਾਹੀਦੀ ਮਾਲਕ ਦੀ।
ਆਹ ਤੋਕੜਾਂ ਆਈਆਂ ਸੀ ਦੋ, ਇਹ ਤੇ ਵੱਡੀ ਝੋਟੀ ਆਪਣੇ ਕੋਲ ਗਈ ਸੀ, ਇੱਕ ਆਹ ਵਾ ਇਹਦੇ ਮਗਰ ਬੱਚਾ, ਮੈਂ ਕਿਹਾ ਚੱਲ ਅੱਜ ਪਾ ਦਈਏ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਪਿੰਡ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ, ਠੀਕ ਹੈ।
ਤੇ ਫੋਨ ਨੰਬਰ ਉਨਾਸੀ ਸੱਤ ਉਨਤਾਲੀ ਸੋਲਾਂ ਛੇ ਸੋਲਾਂ, ਇਹ ਨੰਬਰ ਤੇ ਸੰਪਰਕ ਕਰਿਓ, ਕਿਉਂਕਿ ਮੈਂ ਰਾਤ ਮਈਆਂ ਲੈਣ ਚੱਲ ਜਾਣਾ ਵਾ, ਮਤਲਬ ਕਿ ਆ ਜਾਣਾ ਵਾ, ਐਤਵਾਰ ਨੂੰ ਆ ਜਾਈਏ ਜਾਂ ਸ਼ਨੀਵਾਰ ਰਾਤ ਨੂੰ ਆ ਜਾਈਏ।
ਹਾਂਜੀ ਹਾਂਜੀ।
ਤੇ ਆ ਕੇ ਵੇਖ ਕੇ ਪਸ਼ੂ, ਮੈਂ ਤੇ ਹਰ ਇੱਕ ਭੈਣ ਭਰਾ ਨੂੰ ਕਹਿੰਦਾ ਵੀ ਵੇਖ ਕੇ ਦੋ ਡੰਗ ਚੋ ਕੇ ਖੜੋ। ਹੁਣ ਸਾਡੇ ਕੋਲ ਮਈਆਂ ਖੜੀਆਂ ਨਾ, ਕੱਲ ਵੀਡੀਓ ਪਾਈ, ਦੋ ਵੇਖੀਆਂ।
ਹਾਂਜੀ ਹਾਂਜੀ।
ਚਲੋ ਹੋਰ ਵੀ ਭੈਣ ਭਰਾ ਵਪਾਰੀਆਂ ਕੋਲ ਗਏ ਆ, ਸਾਰੇ ਆਪਣੇ ਨੂੰ ਚੰਗਾ ਕੰਮ ਕਰਦੇ, ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਜਿਹੜੀ ਮੈਂ ਥੱਲੇ ਬਾਰਾਂ ਵਾਂ ਜਾਂ ਗਿਆਰਾਂ ਵਾਂ ਤੇ ਉਹਨਾਂ ਦੱਸ ਕੇ ਆਪਾਂ ਵੇਚਣ ਦੇ ਆ।
ਹਾਂਜੀ ਹਾਂਜੀ।
ਕਈ ਵੇਲੇ ਸਾਡਾ ਡੰਗਰ ਰਹਿ ਜਾਂਦਾ ਵਾ ਜਿਹੜਾ, ਮਤਲਬ ਕਿ ਗਿਆਰਾਂ ਬਾਰਾਂ ਕਈ ਵੱਧ ਵੀ ਦੱਸ ਦਿੰਦੇ। ਚਲੋ ਸਾਰੇ ਆਪੋ ਆਪਣੇ ਥਾਂ ਚੰਗਾ ਕੰਮ ਕਰਦੇ ਆ। ਜੇ ਗੇਮ ਇਦਾਂ ਵਾ ਵੀ ਦੋ ਟਾਈਮ ਉਹਨਾਂ ਬੰਦਿਆਂ ਚੋਂ ਆ ਕੇ ਮੈਂ ਖੜੀ ਤੇ ਮਨ ਉਹਨਾਂ ਦਾ ਰੂਹ ਖੁਸ਼ ਹੋ ਗਈ।
ਹਾਂਜੀ। ਠੀਕ।
ਦੱਸੇ ਨਾਲੋਂ ਅੱਧਾ ਕਿਲੋ ਕਿਲੋ ਦੁੱਧ ਵੱਧ ਨਿਕਲਿਆ।
ਹਾਂਜੀ ਹਾਂਜੀ।
ਦੱਸਿਆ ਗਿਆਰਾਂ ਹੀ ਨਿਕਲਿਆ, ਮੈਂ ਥੱਲੇ ਬਾਰਾਂ।
ਬਾਰਾਂ ਨਿਕਲੇ।
ਮਿਣ ਕੇ ਉਹਨਾਂ ਨੇ ਦੁੱਧ ਦੋ ਟਾਈਮ ਖੜਿਆ। ਤੇ ਜਿਹੜੇ ਭੈਣ ਭਰਾ ਅੱਗੇ ਆਪਣੇ ਕੋਲ ਮਾਲ ਖੜਦੇ, ਉਹ ਤੇ ਧਾਰ ਵੀ ਨਹੀਂ ਮਾਰਦੇ, ਮਾਲ ਲੈ ਜਾਂਦੇ ਆ।
ਹਾਂਜੀ।
ਪਰ ਆਹ ਵੀਡੀਓ ਮੈਂ ਕਿਹਾ ਚੱਲ ਮਾਲ ਆਉਣਾ ਵਾ ਛੋਟਾ ਪਰਚੂਨ ਜਿਹਾ ਵੇਚ ਦਈਏ।
ਹਾਲੇ ਝੋਟੀਆਂ ਜਾਪਦਾ ਆਈਆਂ ਹੀ ਆ।
ਆਈਆਂ ਹੀ ਆ।
ਆਈਆਂ ਅੱਜ ਹੀ ਆਈਆਂ, ਪਿਛਲੇ ਘਰੋਂ ਚੋਈਆਂ ਆਈਆਂ।
ਇਹ ਕਿਲੇ
ਠੀਕ ਹੈ, ਠੀਕ ਹੈ।
ਇਹਦੇ ਕੋਲ ਦੁੱਧ ਤੇ ਜੇ ਨੌ ਲੀਟਰ, ਵੀਹਾਂ ਤੋਂ ਪੱਚੀਆਂ ਦਿਨਾਂ ਦੀ ਮੈਂ ਬਣੀ, ਪਰ ਆਪਾਂ ਖਾਲੀ ਕਰਕੇ ਦੇਣੀ ਆ, ਕੱਟੇ ਤੇ ਮਿਲਦੀ ਆ।
ਨੌ ਲੀਟਰ। ਆ ਕੱਟਾ ਤੇ ਕੱਟੇ ਦੇ ਮਿਲਦੀ ਹੈ।
ਹਾਂ, ਤੇ
ਆ
ਆ ਪਿੱਛੇ
ਅੱਠ ਅੱਠ ਲੀਟਰ ਦਾ ਮੈਂ ਘਲਾਉਣੀ ਆਪਾਂ।
ਠੀਕ ਹੈ, ਠੀਕ ਹੈ।
ਆ ਪਿੱਛੇ ਰੱਸੇ ਰੁੱਸੇ ਪਾਏ ਉਹ ਹੀ ਪਏ ਆ।
ਉਹ ਕੋ ਜੋ ਪਿੱਛੇ ਉਹ ਕੁਝ ਕੋਈ ਨਹੀਂ ਬਦਲਿਆ ਇਹਨਾਂ ਦਾ ਕੁਝ ਨਹੀਂ।
ਹਾਂਜੀ ਹਾਂਜੀ।
ਚੋਣ ਵੀ ਜ਼ਿਆਦਾ ਚੰਗੀ ਆ, ਚੋਣ ਬਹੁਤ ਚੰਗੀ, ਉਂਗਲ ਤੋਂ ਇਹਨੂੰ ਕਰੀ, ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਆ ਵੇਖੋ ਝੋਟੀ ਜ਼ਿਆਦੀ ਵੱਡੀ ਇਹ ਵੀ ਤੇ
ਝੋਟੀ ਚੰਗੀ ਆ, ਤੀਜਾ ਸੂਆ ਗਾੜੀ ਸੂਗੀ।
ਤੀਜਾ ਸੂਆ, ਦੋ ਸੂਏ ਸੂਪੀ ਆ,
ਦੋ
ਚੋਣ ਜਾਣ ਬਹੁਤ ਚੰਗੀ ਆ
ਤੀਜਾ ਸੂਆ ਬਣੀ ਆ।
ਸੂਏ ਸੂਈ ਆ,
Batth ਸਾਹਿਬ,
ਹਾਂਜੀ।
ਸੀਲ ਠੰਡੀ ਬੜੀ ਆ,
ਚੋਣ ਬੜੀ ਚੰਗੀ ਆ, ਸੀਲ ਠੰਡੀ ਆ।
ਆ ਵੇਖੋ
ਉਹੋ ਜੀ ਗੱਲ ਥੋੜਾ ਵੀ
ਇਹ ਸੀਲ ਠੰਡੀ ਬੜੀ ਆ।
ਆ ਤੋਕੜ ਆ, ਇਹ ਤੇ ਸੱਜਣਾ ਦਾ ਕੰਮ ਇਹਦਾ।
ਸੱਜਣਾ ਵਾਲਾ ਕੰਮ ਠੰਡੀ ਸੀਲ ਫੁੱਲ ਆ।
ਸੱਜਣਾ ਵਾਲਾ ਕੰਮ, ਮੈਂ ਚੰਗੀ ਨਸਲ ਵਾਲੀ ਆਪਣੇ ਕੋ ਮਾਲ ਗਿਆ ਵਾਗੇ।
ਹਾਂਜੀ ਹਾਂਜੀ ਹਾਂਜੀ।
ਤੇ
ਆ ਵੇਖੋ।
ਇਹ ਮਈਆਂ ਆਪਣੇ ਕੋ ਗਈਆਂ, ਆਪਾਂ ਲੈਣ ਡੇ ਆ ਫੇਰ ਵਾਪਸ, ਜਿਹੜੇ ਬੰਦੇ ਤਾਜ਼ੀਆਂ ਲੈ ਜਾਂਦੇ ਕਈ।
ਹਾਂਜੀ ਹਾਂਜੀ।
ਇੱਕ ਵੱਡੀ ਝੋਟੀ ਵੀ ਕੱਲ ਵਿਕੀ ਆ ਦੋ ਲੱਖ ਦਸ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ ਹਾਂਜੀ।
ਚਲੋ ਜਿਸ ਤਰ੍ਹਾਂ ਦਾ ਮਾਲ ਉਸ ਤਰ੍ਹਾਂ ਦਾ ਭਾਅ। ਹੁਣ ਇੱਕ ਵੇ ਝੋਟੀ ਸਾਡੇ ਕੋਲ ਵੱਡੀ ਚੌਗੀ ਕੱਟੀ, ਜਿਹੜੀ ਉਦਣ ਤੇਰਾਂ ਮਈਆਂ ਪਾਈਆਂ ਤੇ ਪਹਿਲੇ ਨੰਬਰ ਤੇ ਪਾਈ, ਉਹ ਆ ਜੂਗੀ ਪੰਜਾਂ ਚਵਾਂ ਦਿਨਾਂ ਤੱਕ ਆਨਲਾਈਨ ਚਵਾਈ ਹੋ ਗਏ ਤੇ ਵੀਡੀਓ ਤੇ ਪੈ ਜੂਗਾ ਉਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਤੇ ਇਹਦਾ ਤੁਹਾਡਾ ਰੱਬ ਭਲਾ ਕਰੇ, ਮੈਂ ਦਾ ਮੁੱਲ ਤੇ ਭਾਵੇਂ ਪਚਾਸੀ ਅੱਸੀ ਜਿੰਨਾ ਮਰਜ਼ੀ ਕਰੀ ਜਾਈਏ, ਪਰ ਮੈਂ ਦੇਵਾਂਗੇ ਬਹੱਤਰ ਹਜ਼ਾਰ ਰੁਪਏ ਦੀ।
ਹਾਂਜੀ। ਕੱਲੇ ਬਹੱਤਰ ਦੀ?
ਹਾਂ, ਕੱਲੇ ਬਹੱਤਰ ਦੀ।
ਮੈਂ ਮੁੜ ਕੇ ਨਾ ਜੇ ਵੀ ਇੱਕ ਲੱਖ ਬਹੱਤਰ ਦੀ ਹੈ।
ਨਹੀਂ, ਲੱਖ ਤਾਂ ਜੇ ਆਖਿਆ ਥੱਲੇ ਵਾਲਾ ਜੁਗਾੜ ਤੇ ਸਾਰਾ।
ਹਾਂਜੀ ਹਾਂਜੀ।
ਹਾਂ, ਬਾਕੀ ਜੋ ਜੱਗੀ ਆਖੇ ਛੋੜ ਕਰ
ਕੱਲੇ ਬਹੱਤਰ ਦੀ ਦੇਣੀ ਆ।
ਦੋ ਹਜ਼ਾਰ ਛੋਟ ਕਰ ਦਾਂਗੇ ਸੱਤਰ ਦੀ।
ਹਜ਼ਾਰ ਕਰ ਦੇ ਨੂੰ ਕਮਲਿਆ ਚਾ
ਚਲੋ ਕੋਈ ਦੋ ਹਜ਼ਾਰ ਛੋਟ ਕਰ
ਚਲੋ ਕੋਈ ਨਹੀਂ, ਕਈ
ਹਜ਼ਾਰ ਕਰ ਦੇ, ਮੁੜ ਕੇ ਫੇਰ ਭੈਣ ਭਰਾ।
ਸੱਤਰ ਹਜ਼ਾਰ ਦੀ।
ਭੈਣ ਭਰਾ ਦੇ ਵੀ ਜੱਗੀ ਥੋੜੀ ਛੋਟ ਘੱਟ ਕਰਦਾ, ਕੋਈ ਨਹੀਂ ਕਰ ਲੋ
ਨਹੀਂ, ਛੋਟ ਫੁੱਲ ਕੀਤੀ ਜਾਵੇ।
ਆਹ ਝੋਟੀ ਨਾ ਆ ਆਪਣੇ ਕੋ ਗਈ ਜੇ, ਇਹ ਝੋਟੀ ਨੇ ਦੁੱਧ ਕੱਢਿਆ ਵਾ ਅਠਾਰਾਂ ਲੀਟਰ।
ਕਰ ਦੋ। ਹਾਂਜੀ, ਖਲੋ ਜੱਗੀ। ਅਠਾਰਾਂ ਲੀਟਰ।
ਹੁਣ ਝੋਟੀ ਨੂੰ ਸੂਈ ਨੂੰ ਮੈਂ ਨੂੰ ਸਾਡੇ ਚੈਨਲ ਦੇ ਉੱਤੇ ਵੀਡੀਓ ਆਪਣੇ ਤੇ ਪਈ, ਇੱਕ ਲੱਖ ਪਚਾਸੀ ਹਜ਼ਾਰ ਰੇਟ ਪਾ ਤੇ ਇੱਕ ਪਚਾਸੀ ਦੀ ਲੈ ਗਏ ਬੰਦੇ।
ਹਾਂਜੀ, ਇੱਕ ਲੱਖ ਪਚਾਸੀ,
ਹੁਣ ਝੋਟੀ ਕੋਲ ਨੌ ਲੀਟਰ ਦੁੱਧ ਆ, ਪਰ ਇਹ ਵੀ ਅੱਠ ਨਹੀਂ ਘਲਾਉਣੀ।
ਅੱਠ ਨਾ ਘਲਾਉਣੀ।
ਹਾਂ, ਐਨ ਜੀ ਕੱਢ ਵੇਖੋ ਕਿੱਡੀ ਆ, ਤੇ ਚੌਗੀ ਆ ਜਾਂ ਛਿੱਗੀ ਹੋਊਗੀ ਹਲੇ।
ਵੇਖੋ ਆਹ ਝੋਟੀ ਵੇਖੋ।
ਹਾਂ, ਚੋਣ ਚਵਾ ਦੀ ਬਹੁਤ ਚੰਗੀ ਆ।
ਠੀਕ ਆ, ਵੇਖੋ ਥਣ ਵੇਖੋ ਤੇ ਸੱਜਣਾ ਜਿੰਨਾ ਚੱਡਾ ਲਈ ਫਿਰਦੀ ਵੇਖੋ। ਤੇ ਬੱਚਾ ਨਹੀਂ ਨਾ ਹੈਗਾ ਇਹਦੇ 'ਚ?
ਨਹੀਂ, ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ। ਤੇ ਵੇਖੋ
ਦੂਜੇ ਘਰ ਜਾ ਕੇ ਟੀਕਾ ਵੀ ਲਵਾ ਸਕਦੀ ਉਹ ਤਰ੍ਹਾਂ, ਪਰ ਠੰਡੀ ਧੀਰੀ ਆ।
ਆ ਵੇਖੋ,
ਫੁੱਲ ਹੈੜਦੀ ਆ ਪੂਰੀ,
ਅੱਜ ਤਾਂ ਵਿਖਾਓ ਜੀ ਚੱਲ ਖਾਣ।
ਆ ਵੇਖੋ ਲੇਵਾ ਵੇਖੋ, ਫੇਰ ਐਵੇਂ ਘੁਮਾ ਦੇ ਜੱਗੀ। ਦੂਜਾ ਸੂਆ ਗਾੜੀ ਬਾਨੀ ਬਣੀ ਹੈ।
ਵੱਡੀ ਆ, ਇੱਥੇ ਆਣ ਕੇ ਵੇਖਣ।
ਚੋਣ ਬਹੁਤ ਚੰਗੀ ਆ।
ਆ
ਦੂਜੇ ਘਰ ਜਾ ਕੇ ਟੀਕਾ ਵੀ ਲਵਾ ਸਕਦੀ ਜੀ। ਆਪਾਂ ਪਹਿਲੋਂ ਗੱਲ ਸਹੀ ਕਰ ਦਿੱਤੀ, ਇਹ ਮੁੱਲ ਆਪਾਂ ਜਾਇਜ਼ ਪਾ ਦੇਣਾ ਉਸ ਤਰ੍ਹਾਂ ਮੈਂ ਤੇ ਇੱਧਰ
ਹਾਂਜੀ ਹਾਂਜੀ, ਲੈ ਆਓ ਜੱਗੀ ਜੀ ਗਾੜੀ ਮਾਰੀਓ, ਗਾੜੀ ਜੀ ਵਿਖਾ ਦਈਏ। ਆਉਂਦਾ ਆਉਂਦਾ ਆਉਂਦਾ। ਆ ਵੇਖੋ ਗਾੜੀਆਂ ਵੇਖੋ, ਕੱਟ ਵੇਖੋ ਬਣਿਆ ਮਹੀਂ ਦਾ ਗਾੜੀਆਂ ਬਸ।
ਇਹ ਮੈਂ ਜਿਹੜੀ ਹੈ ਨਾ, ਇਹ ਆਪਾਂ ਪਿਛਲੇ ਜਦੋਂ ਆਂਦੀ ਆ, ਮੈਂ ਹਿਸਾਰ ਜ਼ਿਲ੍ਹੇ ਤੋਂ ਮੈਂ ਆਈ ਆ, ਸਾਂਸੀ ਲਾਗੋਂ ਮੈਂ ਆਈ ਆ।
ਹਾਂਜੀ ਹਾਂਜੀ,
ਇਹਦੀ ਵੀਡੀਓ ਸਾਡੇ ਆਪਣੇ ਚੈਨਲ ਤੇ ਪਈ ਆ, ਜਦੋਂ ਉੱਥੋਂ ਮੈਂ ਖਰੀਦੀ ਆ ਉਦੋਂ ਦੀ ਵੀ ਵੀਡੀਓ ਵੀ ਹੈਗੀ ਆ। ਤੇ ਬਾਕੀ ਦੂਜਾ ਨੰਬਰ ਇਹ ਆ ਵੀ ਉਸ ਤਰ੍ਹਾਂ ਵੀ ਵੀਡੀਓ ਆਪਣੇ ਚੈਨਲ ਤੇ ਪਈ। ਰਾਜੀ ਰੂਜੀ ਬੜੀ, ਪਰ ਉਹਨਾਂ ਬੰਦਿਆਂ ਥੋੜਾ ਟੀਮ ਤਾਨ ਥੱਲੇ ਰੱਖ ਛੱਡੀ। ਵੇਖੋ ਮੈਂ ਵੱਡੀ ਆ, ਮੈਂ ਕਿਹਾ ਲੱਖ ਰੁਪਈਏ ਦੀ ਨੱਬੇ ਹਜ਼ਾਰ ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੂਗਾ ਛੋੜ ਕਰ ਦਾਂਗੇ।
ਮੈਂ ਵੱਡੀ। ਹਾਂਜੀ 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 ਜੱਗੀ
ਪੰਜ ਹਜ਼ਾਰ ਹੀ ਛੋਟ ਕਰ ਦਾਂਗੇ।
ਪੰਜ ਜੀ ਵੇਖੋ।
ਹਾਂਜੀ,
ਆ ਪਚਾਸੀ ਦੀ ਜਿਹੜਾ ਲੈ ਜਾਊਗਾ, ਦੋ ਲੱਖ ਦੀ ਮੈਂ ਅਗਲੇ ਸੂਏ ਨੂੰ ਮੈਂ ਲੈ ਲੂੰਗਾ।
ਠੀਕ ਹੈ ਜੀ, ਲੱਖ ਲੱਖ ਦਾ ਤੱਕ ਹਿਸਾਬ ਦਾ ਕੇ।
ਵੱਡੀ ਆ ਦਾਤ ਆ।
ਬਣੀ ਪੰਦਰਾਂ ਦਿਨਾਂ ਦੀ ਜੀ।
ਹਾਂਜੀ ਠੀਕ ਹੈ।
ਹਾਂ, ਇਹ ਝੋਟੀ ਦੋਂਦੀ ਆ।
ਤੇ ਆਹ ਝੋਟੀ ਹੈ। ਹਾਂਜੀ,
ਇਹ ਨਾ ਮਾਲ ਚਲੋ ਆਪਣੇ ਕੋਲ ਤਾਜ਼ਾ ਸੂਇਆ ਆਉਣਾ, ਤੇ ਮੈਂ ਕੋਈ ਭੈਣ ਭਰਾ ਲੋੜਵੰਦ ਇਹੋ ਜਿਹੀ ਝੋਟੀ ਸਾਂਭ ਲੇ।
ਇਹ ਕਮੇਟੀ ਹੈਗਾ ਕੰਮ ਆ।
ਕਮੇਟੀ ਵਾਲਾ ਕੰਮ ਆ। ਦੂਜਾ ਨੰਬਰ ਇਹ ਆ ਵੀ ਇਹ ਪੈਸੇ ਵਧਾਊਗੀ, ਕੱਟੀ ਸੋਹਣੀ ਆ, ਘਰ ਵੀ ਚੋਣੀ ਹੋਊ ਤਾਂ ਤਾਂ ਵੀ ਸੋਹਣੀ, ਤੇ ਪੱਚੀ ਦਿਨ ਸੂਣ ਚ ਖੜਦੀ ਏ।
ਹਾਂਜੀ ਹਾਂਜੀ, ਪੱਚੀ ਦਿਨ।
ਹਾਂ,
ਐ ਬਰੀਕੀਆਂ
ਠੀਕ ਹੈ,
ਅੱਜ ਅੱਜ ਮੁੱਲ ਜਾਇਜ਼ ਹੀ ਕਰਦਾ।
ਵੇਖੋ,
ਜੇ ਪੱਚੀ ਦਿਨ ਕਹਿੰਦੇ ਸਾਂਭ ਕੇ ਵੀ ਸਾਨੂੰ ਦੇਣੀ ਉਹਦੇ ਵੀਹ ਹਜ਼ਾਰ ਰੁਪਈਆ ਮੁਨਾਫਾ ਦੇ ਕੇ ਅਸੀਂ ਲੈ ਆਵਾਂਗੇ।
ਠੀਕ ਹੈ ਜੀ, ਠੀਕ
ਆਪਣੇ ਕੋਲ ਮਾਲ ਉਹਨਾਂ ਕਿ ਸੱਜਰ ਦਸ ਪੰਦਰਾਂ ਮਹੀਆਂ ਬਾਈ ਦੀਆਂ ਇਸ ਕਾਰਨ ਦੇਣ ਲੱਗੇ ਆ।
ਆ। ਵੇਖੋ
ਕੱਟੀ ਬੜੀ ਚੰਗੀ ਹੈ।
ਐ ਪਲੀ ਜੁੜੀ ਬੜੀ ਆ ਕੱਟੀ,
ਝੋਟੀ ਵੇਖੋ ਤੁਸੀਂ, ਪਛਾਣ ਕੇ ਤੁਹਾਨੂੰ ਕੈਮਰਾ ਵਿਖਾਉਣਾ ਇਦਾਂ ਵੱਡੀ ਹੈ।
ਮੈਂ ਕੋਈ ਮਲਕੇ ਗੱਲ ਇਸ ਤਰ੍ਹਾਂ ਵਾ ਵੀ ਕੋਈ ਨੱਥ ਨੁੱਥ ਨਹੀਂ ਜੇ, ਕੋਈ ਗੱਲਬਾਤ ਨਹੀਂ ਜੇ,
ਐ ਪਲੀ ਜੁੜੀ ਆ ਪੂਰੀ ਫੁੱਲ।
ਹਾਂਜੀ ਹਾਂਜੀ,
ਐ ਭਾਵੇਂ ਏਦਾਂ ਭਾਵੇਂ ਬੈਂ ਬੂੰ ਦੇਵੇ, ਕੋਈ ਚੱਕਰ ਨਹੀਂ
ਮੈਂ ਚੰਗੀ ਆ ਵੇਖੋ।
ਆ ਵੇਖੋ,
ਆ ਏਦਾਂ
ਇਹ ਇਹਨਾਂ ਹੈ ਉਧਰ ਦੀਆਂ ਮਈਆਂ ਦੀ ਮਈਆਂ ਬੰਦਾ
ਮੈਂ ਕਿਹਾ ਜੱਗੀ ਵੇਖ ਲਓ ਕਬਜ਼ੇ 'ਚ ਕਰ ਹੀ ਲੈਂਦਾ ਮਈਆਂ ਹੈ, ਮਈਆਂ
ਨਹੀਂ, ਮੈਂ ਆ ਚਲੋ
ਨਹੀਂ, ਐ ਠੰਡੀਆਂ
ਕਬਜ਼ੇ 'ਚ ਕਰ ਹੀ ਵੇਖੋ ਵੇਖੋ।
ਸੀਲ ਸਲਾਗੀ ਬਹਿਣ ਕੋਈ ਦੂਜੀ ਨੂੰ ਤੇ ਬਹਿਣ ਨਹੀਂ ਦੇਣਾ।
ਸੀਲ ਸਲਾ ਗਿਆ। ਹਾਂ ਵੇਖੋ,
ਹਾਂਜੀ ਹਾਂਜੀ,
ਇਹ ਜਿਹੜਾ ਕੋਈ
ਐ
ਫੇਰ ਘੁਮਾ ਦਿਓ ਜੱਗੀ ਜੀ।
ਕੱਟੀ ਜਿਹੜਾ ਕੋਈ ਕੱਟੀ ਲੈ ਜਾਊਗਾ ਨਾ, ਜਿੰਨਾ ਆਪਾਂ ਮੁੱਲ ਕਰ ਦੇਣਾ, ਵੀਹ ਹਜ਼ਾਰ ਮੁਨਾਫਾ ਲੈ ਕੇ ਮੈਨੂੰ ਦੇ ਦੇਊਗਾ।
ਐ ਬਰੀਕੀਆਂ
ਠੀਕ ਹੈ,
ਹਾਂ,
ਜਿਹਾ ਕੱਟੀ, ਬਹੁਤ ਬਰੀਕੀਆਂ ਜਿਹਾ ਕੱਟੀ। ਲੈ ਜੇ ਚੰਗਾ, ਜਿਹੜਾ ਲੈ ਜਾਊਗਾ ਪਹਿਲੇ ਫੋਨ ਤੇ, ਜਿਹੜਾ ਲੈ ਜੂ ਪਹਿਲੇ ਫੋਨ ਤੇ ਚੰਗਾ ਰਹੂਗਾ, ਸਭ ਨਾਲੋਂ ਚੰਗਾ ਰਹੂਗਾ ਉਹ ਬੰਦਾ।
ਆਉਂ ਤਾਂ ਘੁਮਾ ਦਿਓ ਜੱਗੀ ਜੀ। ਆ ਵੇਖੋ ਵੱਡੀ ਆ ਝੋਟੀ, ਕੋਈ ਛੋਟੀ ਨਹੀਂ ਆ। ਹਾਂਜੀ ਹਾਂਜੀ, ਤੇ ਸਿੰਗ ਛੋਟਾ ਵਾ ਵੇਖੋ ਤੇ ਸਿੰਗਲ ਹੱਡੀ।
ਕੱਟੀ ਅੱਜ ਵੀ ਇਹ ਜੇ ਪੰਜ ਸੱਤ ਦਿਨ ਸਾਂਭ ਲਈਏ ਨਾ, ਦਸ ਕੁ ਦਿਨ ਸਾਂਭ ਲਈਏ ਤੇ ਕੱਟੀ ਲੱਖ ਰੁਪਈਏ ਦੀ ਵਿਕੂਗੀ।
ਹਾਂਜੀ ਹਾਂਜੀ, ਆ ਵੇਖੋ ਤੁਹਾਨੂੰ
ਪਰ ਮਤਲਬ ਕੀ ਗੱਲ ਇਸ ਤਰ੍ਹਾਂ ਵਾ ਵੀ ਕੋਈ ਆਪਾਂ ਲੱਖ ਨਹੀਂ ਹੁਣ ਮੁੱਲ ਕਰਨਾ, ਅੱਸੀ ਹਜ਼ਾਰ ਮੁੱਲ ਆ ਇਹਦਾ,
ਇਹਦਾ ਛੋਟਾ ਜਿਹਾ ਕਰ ਦੇਣਾ,
ਅੱਸੀ ਹਜ਼ਾਰ।
ਜੋ ਜੱਗੀ ਆਖੂਗਾ ਛੋਟ ਕਰ ਦਾਂਗੇ ਜੀ।
ਜਾਇਜ਼ ਕਰ ਦੇਣਾ। Batth dairy farm ਤੇ ਪਝੱਤਰ ਪੰਜ ਹੀ ਡਾਲਣਾ,
ਪੰਜ ਹੀ ਦਾ ਪਝੱਤਰ ਦੀ।
ਪੰਜ ਪਝੱਤਰ ਦੀ,
ਪਝੱਤਰ ਦੀ ਦੇ ਦੇਣੀ।
ਹਾਂ, ਜਿਹੜਾ ਕੋਈ ਲੈ ਗਿਆ ਲੈ ਗਿਆ, ਮੁੜ ਕੇ ਬਾਅਦ ਦੇ ਵਿੱਚ ਨਾ ਕੋਈ ਫੋਨ ਕਰੇ।
ਸੂਣ ਵਾਲੀ ਪਝੱਤਰ ਦੀ।
ਇਹ ਵੀਡੀਓ ਮਤਲਬ ਕਿ ਤਰੀਕ ਵੇਖ ਲੈ ਕੋਈ, ਵੀਹ ਤਰੀਕ ਆ ਛੇਵੇਂ ਮਹੀਨੇ ਦੀ ਹੋਣੀ ਆ। ਇਹ ਨਾ ਮੁੜ ਕੇ ਭੈਣ ਭਰਾ ਮਿਲ ਕੇ ਗੱਲ ਤਾਂ ਫੇਰ ਵੀਡੀਓ ਧੱਕੀ ਲਾਈ ਜਾਂਦੇ, ਕਈ ਆਖੀ ਜਾਂਦੇ ਆ।
ਹਾਂਜੀ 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 ਹਾਂਜੀ
ਤੇ ਚਲੋ ਇਹੋ ਤਿੰਨ ਪਸ਼ੂ ਆ ਕੇ ਵੇਖ ਕੇ ਤੇ ਫੇਰ ਖੜਿਓ ਤਸੱਲੀ ਕਰਕੇ।
ਠੀਕ ਹੈ ਜੀ, ਠੀਕ ਠੀਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।